ਹਾਂਜੀ ਦੋਸਤੋ, ਸੱਜਣੋ ਤੇ ਭਰਾਵੋ, ਉਹ welcome ਹੋ ਗਿਆ ਸਾਰਿਆਂ ਵੀਰਾਂ ਭਰਾਵਾਂ ਦਾ ਸਾਡੇ ਚੈਨਲ pigeonunpluged ਤੇ। ਤੇ ਹੋਰ ਸੁਣਾਓ, ਕੀ ਹਾਲ ਚਾਲ ਤੁਹਾਡਾ ਵੀਰ ਜੀ? ਮੌਸਮ ਬੜਾ ਵਧੀਆ ਆਇਆ ਅੱਜ ਤੇ ਮੈਂ ਚਲੋ ਛੁੱਟੀ ਵੀ ਤੇ ਵੀਡੀਓ ਬਣਾ ਦਈਏ, ਠੀਕ ਹੈ ਜੀ। ਤੇ ਬਹੁਤ ਵਧੀਆ ਟੌਪਿਕ ਤੁਹਾਡੇ ਵਾਸਤੇ ਲੈ ਕੇ ਆਇਆ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸੱਜਣਾਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਹੜੇ ਪਿਛਲੀਆਂ ਇੱਕ ਦੋ ਵੀਡੀਓ ਆਪਾਂ ਲਾਈਆਂ, ਬਹੁਤ ਤੁਸੀਂ ਪਿਆਰ ਦਿੱਤਾ ਉਹਨਾਂ ਵੀਡੀਓ ਨੂੰ, ਠੀਕ ਹੈ ਜੀ। ਤੇ ਬੜੇ ਵਧੀਆ ਕਈ ਦੋਸਤ ਸਵਾਲ ਵੀ ਪੁੱਛਦੇ ਆ, ਔਰ ਐਪਰੀਸ਼ੀਏਟ ਵੀ ਕਰਦੇ ਆ, ਤੇ ਇਹ ਕਰਕੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਇਸ ਤਰ੍ਹਾਂ ਹੀ ਤੁਸੀਂ ਸਾਥ ਬਣਾਏ ਰੱਖਿਓ, ਤੁਹਾਨੂੰ ਤੁਹਾਡੇ ਵਾਸਤੇ kboterbazi ਬਹੁਤ ਆਸਾਨ ਕਰ ਦਾਂਗੇ। ਬਾਕੀ ਯਾਰ ਕਰਨਾ ਤੇ ਪਰਮਾਤਮਾ ਨੇ ਸਾਰਾ ਕੁਝ, ਬੰਦਾ ਤੇ ਇੱਕ ਜਰੀਆ ਹੁੰਦਾ, ਠੀਕ ਹੈ ਜੀ। ਤੇ ਸ- ਇਸ ਦੇ ਨਾਲ ਹੀ ਜਿਹੜੇ ਸੱਜਣ ਵੀ ਚੈਨਲ ਤੇ ਆਏ ਨਵੇਂ pigeonunpluged ਤੇ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਵੀ ਕਰਿਆ ਕਰੋ ਤੇ ਯਾਰ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਠੋਕਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਟੌਪਿਕ ਬਹੁਤ ਵਧੀਆ ਲੈ ਕੇ ਆਏ ਆਪਾਂ ਅੱਜ ਤੁਹਾਡੇ ਵਾਸਤੇ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਯਾਰ, ਜਿਹੜਾ ਹੁਣ ਆਹ ਸਮਾਂ ਨਾ, ਆਹ ਸਮਾਂ ਆਹ ਸਮਾਂ ਹੁੰਦਾ ਵਾ ਗਰਮੀ 'ਚ kboter ਡਾਉਣ ਵਾਸਤੇ ਤਿਆਰ ਕਰਨ ਦਾ, ਠੀਕ ਹੈ ਜੀ। ਜੇ ਕਿਸੇ ਦੇ ਪੱਠੇ ਨਿਕਲੇ ਆ, ਉਹਨਾਂ ਨੂੰ ਫੇਰੋ ਡੰਡਾ ਡਾਓ ਉਹਨਾਂ ਨੂੰ ਕੋਈ ਵੀਹ ਵੀਹ ਤੀਹ ਤੀਹ ਪੰਜੀ ਪੰਜੀ ਦਿਨ, ਫਿਰ ਗੋਲ ਕਰਕੇ ਛੱਡੋ। ਉੱਡੇ ਤੋਂ ਬਗੈਰ kboter ਨਹੀਂ ਬਣਦਾ। ਤੇ ਜੇ ਬਚਪਨ 'ਚ kboter ਉਹਨਾਂ ਉਡਾਇਆ ਹੋਇਆ ਤੇ ਉਹ ਫਿਰ ਵੱਡਾ ਹੋ ਕੇ ਵੀ ਬੜੀ ਮੁਸ਼ਕਲ ਚੱਲਦਾ ਹੁੰਦਾ, ਕੋਈ ਆ ਕਿਤੇ ਚੱਲ ਜਾਏ ਚੱਲ ਜੇ। ਤੇ ਆਹ ਸਮਾਂ ਵਾ ਸਹੀ ਖੁਰਾਕ, ਤੁਹਾਡੀ ਵੀਡੀਓ ਵੀ ਲੈ ਕੇ ਆਵਾਂਗੇ ਅੱਗੇ ਵੀ ਹੁਣ ਖੁਰਾਕ ਕਿਹੜੀ ਚੱਲਣੀ ਆ, ਕੀ ਕੀ ਕਬੂਤਰਾਂ ਨੂੰ ਪਾਈਦਾ। ਕਮੈਂਟ ਜ਼ਰੂਰ ਕਰੋ ਜੇ ਤੁਹਾਨੂੰ ਹੋਰ ਵੀ ਕੋਈ ਵੀਡੀਓ ਚਾਹੀਦੀ ਹੋਵੇ, ਪਾਵਾਂਗੇ। ਤੇ ਜੋੜੇ ਕਬੂਤਰਾਂ ਦੇ ਲੱਗੇ ਆ, ਬੱਚੇ ਕਿਹੜੇ ਹਿਸਾਬ ਨਾਲ ਕਢਾਉਣੇ ਆ, ਕਿਸ ਤਰ੍ਹਾਂ ਬੱਚੇ ਪਾਲਣੇ ਆ, ਸਾਰਾ ਕੁਝ ਤੁਹਾਨੂੰ ਦੱਸਾਂਗੇ ਅੱਗੇ ਵੀਡੀਓ ਲੈ ਕੇ ਆਵਾਂਗੇ, ਠੀਕ ਹੈ ਜੀ। ਇਹੋ ਸਮਾਂ ਹੁੰਦਾ ਇਹਨਾਂ ਇਹਨਾਂ ਦਿਨਾਂ 'ਚ kboter ਵਾਲਾ ਇੱਕ ਡੇਢ ਮਹੀਨਾ ਉਡਾ ਕੇ ਤਿਆਰ ਕਰ ਲਈਏ ਨਾ, ਇਹੋ ਹੀ ਫਿਰ ਜੇਠ ਦੇ ਵਿੱਚ ਜਾਂ ਗਰਮੀ 'ਚ kboter ਬੜਾ ਕੰਮ ਕਰਦੇ ਹੁੰਦੇ ਆ, ਠੀਕ ਹੈ। ਤੇ ਉਮੀਦ ਕਰਦਾ ਸਾਰਿਆਂ ਦੋਸਤਾਂ ਸੱਜਣਾਂ ਦੇ kboter ਤੰਦਰੁਸਤ ਸਿਹਤਮੰਦ ਹੋਣਗੇ, ਠੀਕ ਹੈ ਜੀ। ਤੇ ਚੱਲਦੇ ਹਾਂ ਆਪਣੇ ਟੌਪਿਕ ਵੱਲ। ਅੱਜ ਦਾ ਟੌਪਿਕ ਬੜਾ ਵਧੀਆ ਯਾਰ, ਸਿੱਖਣ ਦਾ ਸਮਾਂ ਹੁਣ ਸਿੱਖਿਆ ਕਰੋ, ਇਹ ਵਧੀਆ ਵੀਡੀਓ ਵੇਖਿਆ ਕਰੋ। ਐਸਾ ਮੈਂ ਨਹੀਂ ਆਂਦਾ ਮੇਰੀਆਂ ਵੇਖੋ, ਹੋਰ ਵੀ ਜੇ ਕੋਈ ਵਧੀਆ ਟੌਪਿਕ ਤੇ ਵੀਡੀਓ ਬਣਦਾ ਉਹ ਵੀ ਵੇਖੋ, ਸਿੱਖੋ, ਨੋਟ ਕਰ ਲਿਆ ਕਰੋ ਨਾਲ। ਦੱਸਾਂਗੇ ਤੁਹਾਨੂੰ ਅੱਜ ਅਸੀਂ ਟੌਪਿਕ ਇਹ ਆ ਕਿ kboter ਜਿਹੜੇ ਸ਼ਾਰਟ ਹੋ ਜਾਂਦੇ ਆ, ਸ਼ਾਰਟ ਦਾ ਮਤਲਬ ਤੇ ਜਾਂ ਗੇੜਿਆਂ 'ਚ ਜਾਂ ਆਪਾਂ ਫੜਕਾਂ ਵੀ ਕਹਿ ਦਿੰਦੇ ਆ ਕਈ ਸੱਜਣ ਉਹਨੂੰ, ਜਦੋਂ kboter ਆਉਂਦੇ ਯਾਰ ਸਾਡੇ ਕਈ ਪਿਛਲੇ ਸਾਲ ਦੇ ਵਧੀਆ kboter ਹੁੰਦੇ ਉਹ ਵੀ ਭੱਜ ਜਾਂਦੇ ਆ। ਈਵਨ ਕਿ ਯਾਰ ਬੜੇ ਬੜੇ ਵੱਡੇ ਉਸਤਾਦਾਂ ਦੇ ਵੀ, ਜਿਵੇਂ ਤੁਸੀਂ ਪਿੱਛੇ ਸੁਣਿਆ ਚੀਨੇ ਮਾਨਸੇ ਦੇ ਬੜੇ kboter ਭੱਜ ਗਏ। ਕਿਉਂ ਭੱਜ ਜਾਂਦੇ ਆ?
ਕੀ ਇਹਦੇ ਵਿੱਚ ਕੁਤਾਹੀ ਅਸੀਂ ਕਰਦੇ ਹਾਂ, ਕੀ ਸਾਡੇ ਕੋਲ ਗਲਤੀ ਹੁੰਦੀ ਆ, ਉਸਤਾਦਾਂ ਕੋਲ ਵੀ ਹੋ ਜਾਂਦੀ ਆ, ਅਤੇ ਕੀ ਅਸੀਂ ਕਰੀਏ ਕਿ ਕਬੂਤਰ ਸਾਡੇ ਨਾ ਦੌੜਨ ਅਤੇ ਕਬੂਤਰ ਵਧੀਆ ਤਿਆਰ ਹੋਣ ਅਤੇ ਅਗਾਂਹ ਉਹ ਸਾਡੇ ਕੰਮ ਆਉਣ। ਕਿਉਂਕਿ ਵਧੀਆ ਕਬੂਤਰ ਯਾਰ ਜੇ ਹੋਣਗੇ ਸਾਡੇ ਕੋਲ ਤਾਂ ਫਿਰ ਹੀ ਅਗਾਂਹ ਉਡਾਵਾਂਗੇ, ਅਤੇ ਜੇ ਵਧੀਆ ਵਧੀਆ ਕਬੂਤਰ ਆਪਾਂ ਗੇੜਿਆਂ 'ਚ ਫੜਕਾਂ 'ਚ ਹੀ ਗਵਾ ਲਏ ਅਤੇ ਫਿਰ ਤਾਂ ਅੱਧੀ ਤੇ ਅਸੀਂ ਲੜਾਈ ਉਵੇਂ ਹਾਰ ਜਾਣੀ, ਹੈ ਨਾ। ਜਿੰਨਾ ਚਿਰ ਖੁੱਡੇ 'ਚ ਕਬੂਤਰ ਆ ਫਿਰ ਹੀ ਕਬੂਤਰਬਾਜ਼ 'ਤੇ ਹੁਸਨ ਹੁੰਦਾ, ਠੀਕ ਹੈ ਜੀ। ਅਤੇ ਟੋਪਿਕ ਬੜਾ ਵਧੀਆ ਵਾ, ਡਿਟੇਲ ਨਾਲ ਵੀਡੀਓ ਦਊਂਗਾ। ਪਹਿਲਾਂ ਦੱਸੂੰਗਾ ਵੀ ਕਿਉਂ ਭੱਜਦੇ ਆ ਅਤੇ ਫਿਰ ਦੱਸੂੰਗਾ ਵੀ ਕੀ ਕਰੀਏ ਜਿਹੜੇ ਭੱਜਣ ਤੋਂ ਸਾਡੇ ਭੱਜਣ ਨਾਲ ਕਬੂਤਰ ਸ਼ੋਰਟ ਨਾ ਹੋਣ, ਠੀਕ ਹੈ। ਅਤੇ ਇਹ ਚੀਜ਼ਾਂ ਸਾਰੀਆਂ ਮੇਰੇ ਵੀਰ ਧਿਆਨ ਨਾਲ ਨੋਟ ਕਰਿਓ ਅਤੇ ਬਹੁਤ ਵਧੀਆ, ਠੀਕ ਆ। ਅਤੇ ਇਹਦੇ ਨਾਲ ਯਾਰ ਸਾਡਾ ਨਾ ਇੱਕ ਚੈਨਲ ਚੱਲਦਾ, ਸੋਰੀ ਚੈਨਲ ਨਹੀਂ, ਪੇਜ ਆ ਸਾਡਾ ਇੰਸਟਾ 'ਤੇ pigeon unpluged twenty one ਦੇ ਨਾਲ, ਠੀਕ ਹੈ। ਉਹ ਵੀ ਜਾ ਕੇ ਉਹਨੂੰ ਵੀ ਫੋਲੋ ਕਰੋ, ਉੱਥੇ ਮੈਂ ਅਪਡੇਟ ਪਾਉਣਾ ਵੀਡੀਓ ਦੀ, ਠੀਕ ਆ। ਸ਼ਾਰਟ ਕਲਿੱਪਾਂ ਵੀ ਪਾਈ ਦੀਆਂ ਕਈ ਵਾਰ, ਅਤੇ ਉਹਨੂੰ ਵੀ ਤੁਸੀਂ ਫੋਲੋ ਜ਼ਰੂਰ ਕਰੋ, ਠੀਕ ਹੈ ਜੀ। ਅਤੇ ਫੇ ਉਸ ਤੋਂ ਨਾਲ ਹੀ ਫੇਸਬੁੱਕ 'ਤੇ ਵੀ ਆਪਣਾ ਇੱਕ pigeon unpluged ਦੇ ਨਾਂ 'ਤੇ ਹੀ ਪੇਜ ਆ, ਉਹਨੂੰ ਵੀ ਫੋਲੋ ਕਰੋ, ਠੀਕ ਹੈ ਜੀ। ਅਤੇ ਚਲੋ ਚੱਲਦੇ ਫਿਰ ਆਪਾਂ ਆਪਣੇ ਟੋਪਿਕ ਵੱਲ। ਜਦੋਂ ਦੇ ਭਰਾਓ, ਮੈਂ ਕਿਹਾ ਤੁਹਾਨੂੰ ਮਾੜਾ ਜਿਹਾ ਸ਼ੌਂਕ ਕਰਾਈਏ ਕਬੂਤਰਾਂ ਦਾ। ਦਾਣੇ ਦਾ ਟਾਈਮ ਹੋ ਗਿਆ, ਪੰਜ ਕੁ ਵਜ ਚੱਲੇ ਆ। ਅਤੇ ਆਹ ਵੇਖੋ ਬਹਾਦਰ ਛੱਡੇ ਸਵੇਰ ਦੇ, ਤਿੰਨ ਤਿੰਨ ਛੇ ਸੱਤ ਉੱਡਣ ਡੇ ਆ। ਆ ਚਾਰ ਬੈਠੇ ਕੱਲਾ ਕੱਲਾ ਕਰਕੇ ਆਵੇ ਉਹਨਾਂ ਦੇ ਅੰਦਰ ਵੜ, ਠੀਕ ਹੈ ਜੀ। ਤੇ ਆਹ ਵੇਖੋ ਸਾਡੇ ਸਾਹਮਣੇ ਉੱਡ ਰਹੇ ਅਜੇ ਵੀ। ਮੈਨੂੰ ਇਹ ਬਹਿ ਜਾਣ ਕੁੜੀ ਆਵੇ। ਅੱਜ ਬਾਹਲੇ ਮੱਛਰੇ, ਪਤਾ ਨਹੀਂ ਕੀ ਹੋਇਆ ਉਹਨਾਂ ਨੂੰ। ਇੱਕ ਡੱਕ ਦੇ ਕੇ ਛੱਡੇ ਆ ਤੇ ਕੋਈ ਪਲਟੇ ਪੁਲਟੇ ਨਹੀਂ, ਇਸ ਤਰ੍ਹਾਂ ਹੀ ਛੱਡਤੇ ਸਵੇਰੇ। ਆਹ ਵੇਖੋ ਇੱਕ ਮੱਛਰਨ ਡਈ ਆ ਪੂਰੀ, ਮਰਨ ਡਈ, ਮੈਨੂੰ ਅੰਦਰ ਵਾੜੋ। ਤੇ ਮੈਂ ਕਿਹਾ ਚਲੋ ਬਹਿ ਹੀ ਜਾਣ, ਦਾਣੇ ਪਾਤੇ ਆ। ਤੇ ਆਹ ਥੱਲੇ ਆ ਕੇ ਬਹਿ ਜਾਂਦੇ ਵੀ। ਤੇ ਹਾ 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 ਭੁੱਖੇ ਮਰੇ ਪਏ ਹੋਣੇ। ਮੈਂ ਕਿਹਾ ਬਹਿ ਜਾਣ ਤੇ ਫਿਰ ਹੀ ਆਪਾਂ ਦਾਣੇ ਪਾਉਣੇ ਆ ਸਾਰਿਆਂ ਨੂੰ। ਆ ਗਏ ਆ, ਨਹੀਂ ਮੈਂ ਬਹਿ ਜਾਣਗੇ ਲੱਗਦੇ ਹੁਣ। ਆ ਇੱਕ ਬਹਿ ਗਿਆ ਜੀ। ਹਾਂ, ਤੇਰਾ ਭਲਾ ਹੋ ਜੇ। ਐ ਮੂੰਹ ਅੱਡਿਆ ਪਿਆ ਕੁੜੀ ਜਾਵੇ ਨੇ।
ਟਾਈਮ ਪੰਜ ਦਾ ਹੋ ਚੱਲਿਆ। ਇਹਨਾਂ ਦਾ ਬਹਿਣ ਦਾ ਮੈਨੂੰ ਗੱਲ ਅਜੇ ਲੱਲ ਲੱਗਦਾ ਨਹੀਂ ਵੀ ਬਹਿ ਜਾਣਗੇ ਕੁੜੀ ਜਾਵੇ। ਚਲੋ ਦੂਜੇ ਕਬੂਤਰ ਕੱਢਦੇ ਆ ਤੇ ਆਪਾਂ ਉਹਨਾਂ ਨੂੰ ਪਾਉਣੇ ਦਾਣੇ ਤੇ ਚੱਲਦੇ ਆ ਆਪਣੇ ਟੌਪਿਕ ਵੱਲ ਅੱਗੇ। ਤੇ ਚਲੋ ਚੱਲਦੇ ਫਿਰ ਆਪਾਂ ਆਪਣੇ ਟੌਪਿਕ ਵੱਲ। ਸਭ ਤੋਂ ਸੱਜਣੋਂ ਪਹਿਲਾਂ ਜਦੋਂ ਫਰਵਰੀ, ਮਾਰਚ, ਅਪ੍ਰੈਲ 'ਚ ਸਾਡੇ ਕਬੂਤਰ ਐਂ ਵਧੀਆ ਤਿਆਰ ਹੋ ਜਾਂਦੇ ਆ ਤੇ ਉਦੋਂ ਫਿਰ ਸਾਰਿਆਂ ਦੇ ਹੁਸਨ ਹੁੰਦਾ ਯਾਰ ਕਬੂਤਰ ਹੈ। ਫਿਰ ਕਈ ਤੇ ਬਾਜ਼ੀਆਂ ਲੱਗਦੀਆਂ ਪਹਿਲਾਂ, ਕਈ ਅਸੀਂ ਐਂਟਰੀਆਂ ਕਰਾਈਆਂ ਹੁੰਦੀਆਂ, ਤੇ ਕਈ ਲੋਕਾਂ ਨਾਲ ਸਾਡੀ ਤੜਫੜ ਵੀ ਹੁੰਦੀ ਆ ਵੀ ਐਸਾ ਸੀਜ਼ਨ ਆਪਾਂ ਵੇਖਾਂਗੇ, ਠੀਕ ਆ। ਤੇ ਉਹ ਵੇਖਾਂਗੇ ਤਾਂ ਹੀ ਜੇ ਸਾਡੇ ਕਬੂਤਰ ਬਚੇ ਰਹਿਣ, ਠੀਕ ਆ। ਤੇ ਕਰਨਾ ਕੀ ਆ ਵੀਰ ਜੀ, ਸਭ ਤੋਂ ਪਹਿਲਾਂ ਵੀ ਕਬੂਤਰ ਜਾਂਦੇ ਕਿਵੇਂ ਆ, ਠੀਕ ਹੈ ਜੀ। ਵੀਰ ਜੀ, ਫੜਕਾਂ 'ਚ ਕਬੂਤਰ ਸਭ ਭੱਜਣ ਦਾ ਸਭ ਤੋਂ ਵੱਡਾ ਕਾਰਨ ਪਤਾ ਦੱਸੋ ਕੀ ਹੁੰਦਾ ਤੁਹਾਨੂੰ? ਜਦੋਂ ਕਬੂਤਰ ਸਾਡੇ ਕੱਚੇ ਹੁੰਦੇ ਆ ਤੇ ਕਬ- ਕੱਚੇ ਕਬੂਤਰ ਅਸੀਂ ਸਾਂਭਦੇ ਨੇ ਤੇ ਕੱਚੇ ਕਬੂਤਰਾਂ ਦਾ ਜਦੋਂ ਜ਼ੋਰ ਲੱਗ ਜੇ ਤੇ ਫਿਰ ਉਹ ਸ਼ਾਰਟ ਹੁੰਦੇ ਆ, ਫਿਰ ਉਹ ਭੱਜਦੇ ਆ। ਉਹਦੇ ਵਿੱਚ ਕੁਝ ਇਹੋ ਜਿਹੇ ਕਬੂਤਰ ਹੁੰਦੇ ਜਿਹੜੇ ਸਾਡੇ ਪਿਛਲੇ ਸਾਲ ਉੱਡੇ ਹੁੰਦੇ ਆ, ਬਾਜ਼ੀਆਂ ਜਿੱਤੇ ਹੁੰਦੇ ਆ, ਵਿਨਰਾਂ ਦੇ, ਉਹ ਵੀ ਕਬੂਤਰ ਭੱਜ ਜਾਂਦੇ ਆ। ਇਹ ਕਰਕੇ ਸਭ ਤੋਂ ਵੱਡਾ ਕਾਰਨ ਮੈਂ ਇਹ ਚੀਜ਼ ਨੂੰ ਮੰਨਦਾ ਕਿਹੜੇ ਕਬੂਤਰ ਆਪਾਂ ਕੱਚੇ ਕੱਢਦੇ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕਾਰਨ ਦੱਸੂੰਗਾ, ਫਿਰ ਦੱਸੂੰਗਾ ਹੱਲ ਇਹਦਾ, ਠੀਕ ਹੈ। ਕਬੂਤਰ ਜਿਸ ਤਰ੍ਹਾਂ ਮੰਨ ਲਓ ਅਸੀਂ ਕੁਝ ਕਬੂਤਰ ਤੁਹਾਨੂੰ ਪਤਾ ਵਾ ਕਿ ਮੇਰੇ ਇਹ ਕਬੂਤਰ ਇਹੋ ਜਿਹੇ ਵੀ ਹਫ਼ਤੇ 'ਚ ਹੀ ਰੈਡੀ ਹੋਏ ਨੇ, ਹਫ਼ਤੇ 'ਚ ਤੁਰਨ ਲੱਗ ਜਾਣੇ ਆ। ਮਤਲਬ ਤੁਰਨ ਦਾ ਮਤਲਬ ਵੀ ਹਫ਼ਤੇ 'ਚ ਤੁਰ ਪੈਣੇ ਆ, ਵੀ ਇਹਨਾਂ ਨੇ ਆਪਣੀ ਚਾਲ ਫੜ ਜਾਣੀ ਆ ਉਹ ਕਬੂਤਰ। ਤੇ ਜਿਹੜੇ ਕਬੂਤਰ ਹੁੰਦੇ ਸਾਨੂੰ ਪਤਾ ਹੁੰਦਾ ਯਾਰ ਇਹਨਾਂ ਨੂੰ ਵੀਹ ਪੰਜੀ ਦਿਨ ਡੰਡਾ ਥੋੜ੍ਹਾ ਫੇਰਾਂਗੇ ਤੇ ਫਿਰ ਸੈੱਟ ਹੋਣੇ ਆ। ਤੇ ਉਹ ਕਬੂਤਰ, ਇਹ ਦੋ ਕਿਸਮਾਂ ਹੁੰਦਾ ਹੁੰਦੀਆਂ ਕਬੂਤਰਾਂ ਦੀਆਂ ਜਿਹੜੇ ਕਬੂਤਰ ਗਰਮੀ ਦੇ ਵਿੱਚ ਕੰਮ ਦਿੰਦੇ ਆ। ਇਹਨਾਂ ਕਬੂਤਰਾਂ ਨੂੰ ਜਦੋਂ ਅਸੀਂ ਇਕੱਠਾ ਛੱਡਦੇ ਆ ਨਾ, ਫਿਰ ਵੀ ਕਬੂਤਰ ਸ਼ਾਰਟ ਹੋ ਜਾਂਦੇ ਆ, ਕਿਉਂਕਿ ਜਿਹੜੇ ਡੰਡਾ ਵੱਜਣ ਵਾਲੇ ਕਬੂਤਰ ਹੁੰਦੇ ਆ ਉਹ ਤੇ ਡੰਡੇ ਖਾ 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 ਕੇ ਸਿੱਧੇ ਹੋ ਜਾਂਦੇ। ਜਿਹੜੇ ਕਬੂਤਰ ਛੇਤੀ ਸਿੱਧੇ ਹੋਣ ਵਾਲੇ ਹੁੰਦੇ ਆ ਕਿ ਉਹ ਜਿਹੜੇ ਕਬੂਤਰ ਇਹਨਾਂ ਦੇ ਨਾਲ ਲੱਗ ਕੇ ਫਿਰ ਉਹ ਭੱਜ ਜਾਂਦੇ। ਫਿਰ ਕਹਿਣ ਦਾ ਮਤਲਬ ਇਹ ਇੱਥੇ ਆ ਜਾਂਦਾ ਵੀ ਗਧੇ ਘੋੜੇ ਨੂੰ ਜਦੋਂ ਅਸੀਂ ਇੱਕੋ ਇੱਕੋ ਤਰੀਕੇ ਨਾਲ ਚਲਾਉਂਦੇ ਆ ਨਾ, ਫਿਰ ਤਾਂ ਵੀ ਸਾਡੇ ਕਬੂਤਰ ਭੱਜਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਕਿ ਜਦੋਂ ਤੀਜਾ ਪੁਆਇੰਟ ਹੁਣ ਦੱਸਣ ਲੱਗਾ, ਦੋ ਤੁਹਾਨੂੰ ਦੱਸ ਗਿਆ। ਤੀਜਾ ਪੁਆਇੰਟ ਇਹ ਆ ਵੀ ਸਾਡਾ ਕੋਈ ਦਾਣੇ ਦਾ ਟਾਈਮਿੰਗ ਨਹੀਂ ਹੁੰਦੀ। ਮੰਨ ਲਓ ਕਬੂਤਰ ਜਦੋਂ ਮਰਜ਼ੀ ਅਸੀਂ ਦਾਣਾ ਪਾ ਤਾ, ਦੋ ਵਜੇ ਪਾ ਤਾ, ਤਿੰਨ ਵਜੇ ਪਾ ਤਾ, ਕਦੇ ਚਾਰ ਵਜੇ ਪਾ ਤਾ, ਕਦੇ ਬਾਰਾਂ ਵਜੇ ਪਾ ਤਾ। ਇਹ ਕਾਰਨ ਕਰਕੇ ਵੀ ਕਬੂਤਰ ਤੁਹਾਡੇ ਸ਼ਾਰਟ ਹੁੰਦੇ ਆ, ਯਾਨੀ ਭੱਜਦੇ ਆ। ਕਿਉਂਕਿ ਜਦੋਂ ਸਵੇਰੇ ਕਬੂਤਰ ਕੱਢਣੇ ਹੁੰਦੇ ਆ, ਸਿਆਣੇ ਜਿਹੜੇ ਉਸਤਾਦ ਹੁੰਦੇ ਆ ਉਹ ਤਾਂ ਇਹਨਾਂ ਚੀਜ਼ਾਂ ਨੂੰ ਜਾਣਦੇ ਆ, ਉਹ ਨਹੀਂ ਇੰਝ ਕਰਦੇ, ਠੀਕ ਆ। ਤੇ ਉਹ ਤਾਂ ਦਾਣੇ ਦੀ ਟਾਈਮਿੰਗ ਰੱਖਦੇ ਆ। ਤੇ ਜਿਹੜੇ ਬੰਦੇ ਟਾਈਮਿੰਗ ਨਹੀਂ ਰੱਖਦੇ, ਉਹ ਜਦੋਂ ਕਬੂਤਰ ਛੱਡਦੇ ਸਵੇਰੇ, ਉਹਨਾਂ ਦੇ ਕਬੂਤਰ ਫਿਰ ਗਰਮੀ, ਜਦੋਂ ਸਿਆਲ 'ਚ ਤੁਰਿਆ ਆਉਂਦਾ ਹੁੰਦਾ ਕਬੂਤਰ ਅਤੇ ਗਰਮੀ 'ਚ ਅਚਾਨਕ ਆਉਂਦਾ ਅਤੇ ਉਹ ਵੀ ਕਬੂਤਰ ਭੱਜਦੇ ਆ ਫਿਰ। ਚੌਥਾ ਇੱਕ ਹੋਰ ਬੜਾ ਵਧੀਆ ਮਹੱਤਵਪੂਰਨ ਕਾਰਨ ਆ ਕਿ ਕਬੂਤਰ ਦੇ ਅੰਦਰ ਗਰਮੀ ਪੈ ਜਾਂਦੀ ਆ। ਕਿਵੇਂ ਪੈ ਜਾਂਦੀ ਗਰਮੀ? ਵੀ ਜਦੋਂ ਅਸੀਂ ਸਿਆਲ ਦੇ ਵਿੱਚ ਕਬੂਤਰ ਨੂੰ ਖੁਰਾਕ ਚਾਰੀ ਹੁੰਦੀ ਆ ਅਤੇ ਕਬੂਤਰ 'ਚ ਫੈਂਟ ਵੀ ਵਾਹਵਾ ਹੁੰਦੀ ਆ, ਸਿਸਟਮ ਉਹਦਾ ਵਜੂਦ ਵੀ ਭਰਿਆ ਹੁੰਦਾ। ਜਦੋਂ ਉਹ ਕਬੂਤਰ ਅਸੀਂ ਉਡਾਉਂਦੇ ਹਾਂ ਗਰਮੀ ਦੇ ਵਿੱਚ ਕੱਢ ਕੇ, ਅਤੇ ਉਹ ਜਿਹੜੇ ਕਬੂਤਰ ਆ ਤੁਹਾਡੇ, ਉਹ ਕਬੂਤਰਾਂ ਦੇ ਅੰਦਰ ਗਰਮੀ ਪੈ ਜਾਂਦੀ ਆ। ਫਿਰ ਉਹਨਾਂ ਨੂੰ ਆਪਾਂ ਕੋਈ ਠੰਡੀਆਂ ਠੁੰਡੀਆਂ ਚੀਜ਼ਾਂ ਉਦੋਂ ਦਿੰਦੇ ਨਹੀਂ ਨੇ ਜਾਂ ਉਹਨਾਂ ਦਾ ਅਸੀਂ ਇਹੋ ਜਿਹਾ ਕੋਈ ਟਰੀਟਮੈਂਟ ਨਹੀਂ ਕਰਦੇ ਜਿਹਦੇ ਨਾਲ ਕਬੂਤਰ ਸਾਡੇ ਤਾਂ ਵੀ ਸ਼ੋਰਟ ਹੁੰਦੇ ਆ। ਠੀਕ ਹੈ ਜੀ, ਇੱਕ ਕਾਰਨ ਇਹ ਹੋ ਗਿਆ। ਹੁਣ ਅੱਗੇ ਜਿਹੜਾ ਕਾਰਨ ਇਹ ਹੁੰਦਾ ਵੀ ਕਬੂਤਰ ਨੂੰ ਜੇ ਕੋਈ ਮਸਲਾ ਬਣਿਆ, ਜਿਸ ਤਰ੍ਹਾਂ ਕਬੂਤਰ ਤੁਹਾਡਾ ਵਧੀਆ ਵਾ ਜਾਂ ਕੋਈ ਸੋਕੜੇ 'ਚ ਆ ਮਾੜਾ ਮੋਟਾ, ਜਾਂ ਉਹਨੇ ਪੋਟ ਰੋਕੀ ਆ, ਜਾਂ ਕਿਸੇ ਵਾਇਰਸ 'ਚ ਆ, ਜਾਂ ਉਹਨੂੰ ਬੁਖਾਰ ਆ, ਜਾਂ ਉਹਦਾ ਸਰੀਰ ਢਿੱਲਾ ਆ, ਠੀਕ ਆ, ਉਹ ਕਬੂਤਰ ਵੀ ਦੌੜ ਜਾਂਦੇ ਆ। ਜੇ ਤੁਹਾਡਾ ਕੋਈ ਇਹੋ ਜਿਹਾ ਕਬੂਤਰ ਆ, ਅਸੀਂ ਪਛਾਣ ਨਹੀਂ ਕੀਤੀ, ਇਕੱਲੇ ਕਬੂਤਰ ਚੈੱਕ ਨਹੀਂ ਕੀਤੀ, ਤਾਂ ਵੀ ਕਬੂਤਰ ਭੱਜ ਜਾਂਦੇ। ਉਸ ਤੋਂ ਬਾਅਦ ਅਗਲਾ ਇੱਕ ਹੋਰ ਮਹੱਤਵਪੂਰਨ ਅਤੇ ਮੇਰੇ ਹਿਸਾਬ ਨਾਲ ਲਾਸਟ ਕਾਰਨ ਆ, ਲਗਭਗ ਮੈਂ ਸਾਰੇ ਕਵਰ ਕਰ ਗਿਆ, ਵੀ ਜਦੋਂ ਕਬੂਤਰ ਆਪਾਂ ਉਡਾਉਣੇ ਆ ਅਤੇ ਜਿਹੜੇ ਕਬੂਤਰਾਂ ਦੇ ਖੰਭ ਹੁੰਦੇ, ਪੱਠੇ ਹੁੰਦੇ ਸਰੀਰ ਦੇ, ਉਹ ਨਾ ਥਕਾਵਟ ਆ ਜਾਂਦੀ ਕਬੂਤਰਾਂ ਨੂੰ। ਉੱਥੇ ਅਸੀਂ ਉਹਨਾਂ ਦੀ ਥਕਾਵਟ ਲਾਹੁੰਦੇ ਨਹੀਂ ਆ ਅਤੇ ਅਗਲੇ ਦਿਨ ਫੇਰ ਛੱਡ ਦਿੰਦੇ ਆ ਅਤੇ ਤਾਂ ਵੀ ਕਬੂਤਰ ਵੀਰ ਜੀ ਸ਼ੋਰਟ ਹੋ ਜਾਂਦੇ। ਠੀਕ ਹੈ ਜੀ, ਇਹ ਭਰਾ ਮੈਂ ਤੁਹਾਨੂੰ ਦੱਸ ਦਿੱਤੇ ਆ, ਬੜੇ ਕਾਰਨ ਗਿਣਾਤੇ ਆ, ਇਹਨਾਂ ਦੇ ਵਿੱਚੋਂ ਹੀ ਕਾਰਨ ਹੁੰਦੇ ਆ ਜਿਹਦੇ ਕਰਕੇ ਕਬੂਤਰ ਗਰਮੀ 'ਚ ਦੌੜਦੇ ਆ, ਫੜਕਾਂ 'ਚ ਜਾਂ ਗੇੜਿਆਂ 'ਚ ਜਿਹਨੂੰ ਕਹਿੰਦੇ। ਹੁਣ ਟਰੀਟਮੈਂਟ ਕੀ ਕਰਨਾ ਕਬੂਤਰ ਤੁਹਾਡੇ ਨਾ ਦੌੜਨ? ਟਰੀਟਮੈਂਟ ਸਭ ਤੋਂ ਪਹਿਲਾਂ ਤਾਂ ਵੀਰ ਜੀ ਇਹ ਵੀ ਸਭ ਤੋਂ ਪਹਿਲਾਂ ਜਦੋਂ ਤੁਹਾਡਾ ਕਬੂਤਰ ਗਰਮੀ ਆ ਗਈ ਆ, ਫਰਵਰੀ ਲਾਸਟ ਜਾਂ ਮਾਰਚ ਸ਼ੁਰੂ ਹੋ ਗਿਆ, ਪਟਾਈਆਂ ਤੋਂ ਬਾਅਦ ਕਬੂਤਰ ਆ ਗਏ ਆ, ਕਬੂਤਰਾਂ ਨੂੰ ਸਭ ਤੋਂ ਪਹਿਲਾਂ ਡਿਵਰਮਿੰਗ ਕਰੋ। ਡਿਵਰਮਿੰਗ ਕਰਕੇ ਕਬੂਤਰ ਦੇ, ਹਾਂ ਇੱਕ ਇਹ ਵੀ ਕਾਰਨ ਹੁੰਦਾ, ਜੇਕਰ ਕਬੂਤਰ ਦੇ ਪੇਟ 'ਚ ਕੀੜੇ ਹੋਣ ਤਾਂ ਵੀ ਕਬੂਤਰ ਭੱਜ ਜਾਂਦਾ। ਡਿਵਰਮਿੰਗ ਕਰਦੇ ਕਬੂਤਰ ਸੈੱਟ ਹੋ ਗਿਆ, ਫਿਰ ਉਹਨੂੰ ਉਸ ਤੋਂ ਬਾਅਦ ਅਗਲਾ ਨੈਕਸਟ ਪੁਆਇੰਟ ਕੀ ਕਰੋ, ਉਹਨੂੰ ਧੁੱਪਾਂ ਲਵਾਓ। ਇਸ ਤਰ੍ਹਾਂ ਅੱਠ ਕੁ ਵਜੇ, ਸ- ਸੱਤ, ਸਾਢੇ ਸੱਤ ਵਜੇ ਜਾਲ 'ਚ ਪਾ ਤੇ ਦਸ ਕੁ ਵਜੇ, ਸਾਢੇ ਦਸ, ਗਿਆਰਾਂ ਵਜੇ ਧੁੱਪ ਹੋਈ ਜਦੋਂ ਜ਼ਿਆਦੀ, ਲਾ ਲਏ, ਪਾਣੀ ਪਿਆ ਕੇ ਅੰਦਰ ਕਰਤੇ। ਇਹ ਤਰ੍ਹਾਂ ਕੋਈ ਹਫ਼ਤਾ, ਡੇਢ ਹਫ਼ਤਾ, ਦੋ ਹਫ਼ਤੇ ਐਂ ਜੀ ਕਬੂਤਰ ਚਲਾਓ। ਜਦੋਂ ਕਬੂਤਰ ਤੁਹਾਨੂੰ ਪਤਾ ਮੇਰੇ ਥੋੜ੍ਹੇ ਸੈੱਟ ਹੋਏ, ਫਿਰ ਕੀ ਕਰੋ, ਤ੍ਰਿਫਲੇ ਦਾ ਜਿਹੜਾ ਜਲਾਬ ਹੈ ਉਹ ਲਾਓ ਇੱਕ ਵਾਰ। ਉਹ ਲਾ ਕੇ ਦੋ ਦਿਨ ਕਬੂਤਰ ਨਾ ਛੱਡੋ। ਠੀਕ ਹੈ ਜੀ, ਇਹਦੇ ਨਾਲ ਕੀ ਹੋਊਗਾ, ਕਬੂਤਰ ਜਿਹੜੇ ਕਬੂਤਰਾਂ 'ਚ ਫੈਂਟ ਹੋ ਗਈ ਬਾਡੀ 'ਚ, ਉਹ ਕਬੂਤਰ ਆਪਣੀ ਸੈੱਟ ਕਰ ਲੈਣਗੇ, ਸੈੱਟ ਹੋ ਜਾਊ, ਐਡਜਸਟ ਹੋ ਜਾਊ। ਠੀਕ ਹੈ ਜੀ, ਇਹ ਚੀਜ਼ਾਂ ਹੋ ਗਈਆਂ। ਤ੍ਰਿਫਲੇ ਤੋਂ ਬਾਅਦ ਕੀ ਕਰਨਾ, ਜਦੋਂ ਵੀ ਤੁਸੀਂ ਕਬੂਤਰ ਵੀਰ ਜੀ ਕੱਢਣੇ ਆ, ਕਦੀ ਸਵੇਰੇ ਕਬੂਤਰ ਨਹੀਂ ਬਾਹਰ ਕੱਢੀਦੇ ਹੁੰਦੇ। ਗਰਮੀ ਜਦੋਂ ਕਬੂਤਰ ਆਪਾਂ ਤਿਆਰੀ 'ਚ ਲਿਆਉਂਦੇ ਆ, ਸੱਤ ਵਜੇ, ਛੇ ਵਜੇ ਕਦੇ ਕਬੂਤਰ ਨਹੀਂ ਬਾਹਰ ਕੱਢੀਦੇ। ਦਸ ਵਜੇ, ਨੌ ਤੋਂ ਦਸ ਦੇ ਵਿੱਚ ਵਿੱਚ ਕਬੂਤਰ ਬਾਹਰ ਕੱਢੋ।
ਠੀਕ ਹੈ ਜੀ। ਕੱਢੋ ਬਾਹਰ ਪਹਿਲੇ ਦਿਨ ਕਬੂਤਰ, ਜਦੋਂ ਤੁਸੀਂ ਬਾਹਰ ਕੱਢੇ, ਆਪਣੀ ਮਰਜ਼ੀ ਨਾਲ ਉੱਡਣ ਦਿਓ, ਆ ਦੋ ਗੇੜੇ ਲਾਉਣ, ਚਾਰ ਲਾਉਣ, ਅੱਧਾ ਘੰਟਾ ਉੱਡਣ, ਦਸ ਮਿੰਟ ਉੱਡਣ, ਬਹਿਣ ਦਿਓ। ਇਸ ਤਰ੍ਹਾਂ ਹੀ ਕੋਈ ਦਸ ਪੰਦਰਾਂ ਦਿਨ ਰੂਟੀਨ ਚਲਾਓ। ਜਦੋਂ ਤੁਸੀਂ ਇਸ ਤਰ੍ਹਾਂ ਰੂਟੀਨ ਚਲਾਓ, ਕਬੂਤਰ ਹੌਲੀ ਹੌਲੀ ਰੈਲੇ ਹੋ ਜਾਣਗੇ, ਠੀਕ ਹੈ। ਰੈਲੇ ਹੋ ਗਏ ਕਬੂਤਰ, ਗਰਮੀ ਉਹਨਾਂ ਨੂੰ ਪਤਾ ਲੱਗਾ ਵੀ ਇੰਨੀ ਗਰਮੀ, ਉਹਨਾਂ ਨੇ ਆਪਣੇ ਸਰੀਰ ਨੂੰ ਉਸ ਹਿਸਾਬ ਨਾਲ ਕਲਾਈਮੇਟ ਕਰ ਦੇਣਾ ਸੈੱਟ ਆਪਣੀ ਬੋਡੀ ਦਾ, ਅਤੇ ਕਬੂਤਰ ਐਡਜਸਟ ਹੋ ਜਾਂਦੇ ਆ, ਠੀਕ ਹੈ। ਅਤੇ ਜਦੋਂ ਹੌਲੀ ਹੌਲੀ ਤੁਹਾਡੇ ਕਬੂਤਰ ਰੈਲੇ ਹੋ ਜਾਂਦੇ ਆ, ਤੁਹਾਨੂੰ ਲੱਗਾ ਕਿ ਹੁਣ ਟਾਈਮ ਮਾਰਨ ਲੱਗ ਗਏ, ਫਿਰ ਥੋੜ੍ਹਾ ਥੋੜ੍ਹਾ ਟਾਈਮ ਉਰਾਂ ਨੂੰ ਆਈ ਜਾਓ, ਸਵੇਰ ਵਾਲੇ ਬੰਨੇ ਨੂੰ, ਫਿਰ ਸਵੇਰ ਤੋਂ ਕਬੂਤਰ ਛੱਡਣੇ ਸ਼ੁਰੂ ਕਰੋ। ਫਿਰ ਤੁਹਾਨੂੰ ਪਤਾ ਲੱਗਦਾ ਵੀ ਜਿਹੜੇ ਮੇਰੇ ਕਬੂਤਰ ਚੰਗੇ ਆ, ਜਲਦੀ ਸੈੱਟ ਹੋ ਗਿਆ, ਉਹਨਾਂ ਕਬੂਤਰਾਂ ਨੂੰ ਡੇਲੀ ਨਾ ਛੱਡੋ, ਉਹਨਾਂ ਨੂੰ ਡੱਕ ਦੇ ਕੇ ਛੱਡੋ ਜਾਂ ਦੋ ਦਿਨ ਦੀ ਡੱਕ ਦੇ ਕੇ ਛੱਡੋ। ਜੇ ਤੁਹਾਡੇ ਜ਼ਿਆਦਾ ਕਬੂਤਰ ਉੱਡਦੇ, ਫਿਰ ਵੀ ਉਹਨਾਂ ਨੂੰ ਕੀ ਕਰੋ, ਉਹਦੇ ਅੰਦਰੇ ਬਾਹਰ ਦੇ ਦੋ ਦੋ ਪਰ ਛੱਡ ਕੇ ਅੰਦਰਲੇ ਦੋ ਦੋ ਟਾਂਗ ਦਿਓ, ਟਾਂਗ ਕੇ ਜਾਣੀ ਕਿ ਦੋ ਦੋ ਪਰ ਬੰਨ੍ਹ ਦਿਓ, ਫਿਰ ਕਬੂਤਰਾਂ ਨੂੰ ਛੱਡੋ, ਵੀ ਜਿਹੜੇ ਤੁਹਾਡੇ ਦੋ ਚਾਰ ਘੰਟੇ ਉੱਡਣ ਤੇ ਬਹਿ ਜਾਣ। ਸਾਨੂੰ ਉਹਨਾਂ ਟਾਈਮਾਂ 'ਤੇ ਕਬੂਤਰ ਉਡਾਉਣ ਦੀ ਇੰਨੀ ਲੋੜ ਨਹੀਂ ਹੁੰਦੀ। ਉਦੋਂ ਵੈਸੇ ਅਸੀਂ ਐਵੇਂ ਲੋਕਾਂ ਵੱਲ, ਪਿੰਡਾਂ ਵੱਲ ਵੇਖ ਕੇ ਕਹਿੰਦੇ ਇਹਦੇ ਇਹਦੇ ਉੱਡਦੇ ਤੇ ਮੈਂ ਵੀ ਉਡਾਵਾਂ। ਯਾਰ ਨਾ, ਦਾਰਾਂ 'ਚ ਕਬੂਤਰ ਪੰਜ ਚਾਰ ਘੰਟੇ ਉੱਡ ਕੇ ਆ ਗਿਆ, ਬੱਲੇ ਬੱਲੇ ਆ ਬਸ, ਅਤੇ ਖੁਰਾਕੇ ਆਪਣੇ ਚੜ੍ਹਿਆ। ਪੱਕੇ ਦਿਨ ਜਦੋਂ ਤੁਸੀਂ ਸੱਟ ਮਾਰਤੀ, ਉਹਨੇ ਉੱਡ ਹੀ ਜਾਣਾ, ਠੀਕ ਹੈ ਜੀ। ਅਤੇ ਇਹ ਇਹ ਚੀਜ਼ ਕਰਿਆ ਕਰੋ। ਜਿਹੜੇ ਗਧੇ ਆ, ਜਿਹੜੇ ਜੁੱਤੀ ਨਾਲ ਚੱਲਦੇ, ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਦਾ ਅੰਗੂਠੇ ਦੇ ਦਾਅ ਉਹਨਾਂ ਨੂੰ ਜ਼ਿਆਦਾ ਦਿਓ। ਜਿਹੜੇ ਦੂਜੇ ਸੈੱਟ ਚੱਲਦੇ ਆ, ਉਹਨਾਂ ਨੂੰ ਇੱਕ ਰੈਸਟ ਦਿਓ, ਦੋ ਰੈਸਟ ਦਿਓ, ਫਿਰ ਨਾਲ ਚਲਾਓ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਹੋਰ ਇੱਕ ਚੀਜ਼ ਆ ਜਾਂਦੀ ਆ ਕਿ ਕਬੂਤਰ ਦੀ ਗਰਮੀ। ਜੇ ਅੰਦਰ ਕਬੂਤਰ ਦੇ ਗਰਮੀ ਪੈਂਦੀ ਆ, ਫਿਰ ਇੱਕ ਵਾਰੀ ਬੇਸ਼ੱਕ ਉਹਨੂੰ ਤ੍ਰਿਫਲੇ ਦਾ ਜਲਾਬ ਲਾਓ ਜਾਂ ਕੋਈ ਠੰਡੀਆਂ ਚੀਜ਼ਾਂ, ਕੋਈ ਠੰਡਾ ਪਾਣੀ ਹੈਗਾ ਤੇ ਉਹ ਦਿਓ ਕਬੂਤਰ ਨੂੰ, ਜਿਹੜੀ ਕਬੂਤਰ ਦੇ ਅੰਦਰ ਗਰਮੀ ਨਾ ਪਵੇ। ਜਦੋਂ ਕਬੂਤਰ ਦੇ ਅੰਦਰ ਗਰਮੀ ਪੈਂਦੀ ਆ, ਤਾਂ ਵੀ ਕਬੂਤਰ ਭੱਜਦੇ ਆ, ਠੀਕ ਹੈ। ਅਤੇ ਉਸ ਤੋਂ ਬਾਅਦ ਕੀ ਕਰੋ, ਦਾਣੇ ਦੀ ਟਾਈਮਿੰਗ ਰੱਖੋ, ਇੱਕ ਵਜੇ ਰੱਖ ਦਿਓ, ਦੋ ਵਜੇ ਰੱਖ ਦਿਓ ਜਾਂ ਤਿੰਨ ਵਜੇ, ਜਿਹੜੇ ਹਿਸਾਬ ਨਾਲ ਤੁਸੀਂ ਦਾਣੇ ਦੀ ਟਾਈਮਿੰਗ ਫਿੱਟ ਬਣਨੀ, ਉਦੋਂ ਹੀ ਦਾਣੇ ਕਬੂਤਰਾਂ ਨੂੰ ਪਾਓ, ਜਿਹੜੇ ਕਬੂਤਰ ਆਪਣੇ ਦਾਣੇ ਚੁਗਣ ਅਤੇ ਸਵੇਰੇ ਜਦੋਂ ਤੁਸੀਂ ਅੱਠ ਨੌ ਵਜੇ ਛੱਡਣ ਤਾਂ ਉਦੋਂ ਤੱਕ ਕਬੂਤਰ ਖਾਲੀ ਹੋ ਜਾਣ, ਠੀਕ ਹੈ ਜੀ। ਜਦੋਂ ਕਬੂਤਰ ਥੋੜ੍ਹੇ ਡਾਰੇ ਚੜ੍ਹ ਜਾਂਦੇ, ਦੋ ਚਾਰ ਘੰਟੇ ਮਾਰ ਲੱਗ ਜਾਂਦੇ, ਜੇ ਥੋੜ੍ਹੇ ਦੋ ਚਾਰ ਦਾਣੇ ਦੇ, ਸਵੇਰੇ ਕਬੂਤਰ ਨੂੰ ਪਲਟ ਕੇ ਛੱਡਣਾ ਸ਼ੁਰੂ ਕਰੋ। ਪਲਟ ਕੇ ਛੱਡੋਗੇ ਤਾਂ ਕਦੇ ਕਬੂਤਰ ਜਾਇਆ ਨਹੀਂ ਹੁੰਦਾ। ਬਹੁਤ ਘੱਟ ਕਬੂਤਰ ਸ਼ੋਰਟ ਹੁੰਦੇ ਪਲਟ ਕੇ ਕਬੂਤਰ ਛੱਡੇ ਹੋਈਏ, ਜ਼ਿਆਦਾਤਰ ਲੋਕ ਕਰਦੇ ਨੇ, ਲੇਕਿਨ ਬਹੁਤ ਵੱਡੀ ਚੀਜ਼ ਮੈਂ ਤੁਹਾਨੂੰ ਦੱਸ ਲਿਆ, ਪਿੱਛੇ ਮੈਂ ਵੀਡੀਓ ਵੀ ਪਾਈਆਂ ਵਾ ਇਹ ਟੋਪਿਕ 'ਤੇ, ਠੀਕ ਹੈ ਜੀ। ਅਤੇ ਵੀਡੀਓ ਲਾਈਕ ਸ਼ੇਅਰ ਕਰੋ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਜਲਦੀ ਹੀ ਤੁਹਾਡੇ ਨਾਲ ਨਵੀਂ ਵੀਡੀਓ ਨਾਲ ਮਿਲਦੇ ਹਾਂ। ਧੰਨਵਾਦ, ਰੱਬ ਰਾਖਾ, ਸਤਿ ਸ੍ਰੀ ਅਕਾਲ।